ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਫਲੱਡ ਆਇਆ ਸਾਰੇ ਪੰਜਾਬ 'ਚ, ਉਹਦਾ ਨੁਕਸਾਨ ਵੀ ਬਹੁਤ ਹੋਇਆ ਤੇ ਵੀਰਾਂ ਨੇ ਮਦਦ ਕਰਨ ਵਾਲਾ ਵੀ ਫਲੱਡ ਹੀ ਲਿਆਂਦਾ। ਕੋਈ ਚੀਜ਼ ਦੀ ਆਪਾਂ ਨੂੰ ਛੋੜ ਨਹੀਂ ਛੱਡੀ। ਜਿਹੜੀ ਚੀਜ਼ ਦੀ ਵੀ ਜ਼ਰੂਰਤ ਲੱਗੀ, ਉਹ ਚੀਜ਼ ਸੰਗਤ ਨੇ ਆਪਾਂ ਨੂੰ ਪਹੁੰਚਾਈ ਆ। ਡੀਜ਼ਲ, ਟਰੈਕਟਰ, ਮਸ਼ੀਨਾਂ, ਕਮੈਨਾਂ। ਮੇਰਾ ਖਿਆਲ ਅੱਜ ਤੁਹਾਡੇ ਗਏ ਸੀ, ਹੁਣ ਕੁਛ ਚੱਲਿਆ, ਕੱਲ੍ਹ ਸੱਤਰ ਟਰੈਕਟਰ ਸੀਗੇ। ਇਸੇ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਹੋਏ ਪਿੰਡ ਨੰਗਲ ਨੰਗਲ ਨੰਗਲਾ, ਤਲਵੰਡੀ ਸਾਬੋ, ਬਠਿੰਡਾ ਤੋਂ ਆ ਵੀਰ, ਜਿਨ੍ਹਾਂ ਦੇ ਸਰੂਪ ਫੋਟੋ ਆ ਹੀ ਜਾਣੇ ਆ, ਇੱਕ ਲੱਖ ਅਠਾਹਠ ਹਜ਼ਾਰ ਦਾ ਡੀਜ਼ਲ ਦੀ ਸੇਵਾ ਦੇ ਕੇ ਚੱਲੇ ਆ।
ਨੰਗਲਾ ਜੀ। ਨੰਗਲਾ, ਹਾਂਜੀ।
ਵਾਹਿਗੁਰੂ ਇਹਨਾਂ ਨੂੰ ਤਰੱਕੀ ਬਖਸ਼ੇ, ਜਿਹੜੇ ਜਿਹੜੇ ਬੱਚਿਆਂ ਨੇ ਪੈਸੇ ਭੇਜੇ ਆ ਉਹਨਾਂ ਨੂੰ ਤਰੱਕੀ ਬਖਸ਼ੇ, ਤੰਦਰੁਸਤੀ ਬਖਸ਼ੇ, ਸਾਰਿਆਂ ਨੂੰ ਘਰਾਂ ਦੇ ਵਿੱਚ ਪਿਆਰ ਤਬਾਕ ਬਖਸ਼ੇ, ਇਹ ਸੇਵਾ ਭਾਵਨਾ ਬਣਾਈ ਰੱਖੇ। ਸਾਡੇ ਪਿੰਡ ਆਲੀ ਕਲਾਂ, ਆਲੀ ਖੁਰਦ ਦਾ ਇਹ ਪਿੰਡ ਬੰਨ੍ਹਵਾਂ ਮੇਨ ਵੱਜਦਾ, ਸਾਰੇ ਵਰਲਡ ਤੇ ਹੀ ਲਗਭਗ ਮਸ਼ਹੂਰ ਹੋਇਆ ਵਾ। ਇੱਥੋਂ ਬੰਨ੍ਹ ਟੁੱਟਾ ਸੀ ਜਦੋਂ, ਬੰਨ੍ਹ ਦੇ ਨਾਲ ਤੇ ਵੀਹ ਪੱਚੀ ਤੀਹ ਪਿੰਡ ਪ੍ਰਭਾਵਿਤ ਹੁੰਦੇ ਆ, ਪਰ ਇਹ ਵੱਜਦਾ ਬੰਨ੍ਹ ਆਲੀ ਕਲਾਂ ਤੇ ਆਲੀ ਖੁਰਦ ਵਾਲਾ। ਇਸ ਬੰਨ੍ਹ ਤੇ ਇਹ ਸੇਵਾ ਦੇ ਕੇ ਚੱਲਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਮਿੰਟ ਬੋਲੋ।
ਖਾਲਸਾ ਵਾਹਿਗੁਰੂ ਫਤਿਹ। ਸਾਡਾ ਪਿੰਡ ਨਾਂਗਲਾ ਭਾਈ, ਤਲਵੰਡੀ ਸਾਬੋ ਕੋਲੇ, ਜ਼ਿਲ੍ਹਾ ਬਠਿੰਡਾ। ਅਸੀਂ ਇਹਨਾਂ ਵੀਰਾਂ ਦੀ ਮਦਦ ਵਾਸਤੇ ਨਾਂਗਲੇ ਤੋਂ ਚੱਲ ਕੇ ਪਿੰਡ ਆਲੀ ਖੁਰਦ, ਆਧੀ ਕਲਾਂ, ਜਿੱਥੇ ਕਿ ਦ- ਬਿਆਸ ਦਰਿਆ ਦਾ ਬੰਨ੍ਹ ਟੁੱਟਿਆ ਹੋਇਆ ਸੀ, ਇਸ ਦੀ ਸੇਵਾ ਦੇ ਵਿੱਚ ਅਸੀਂ ਡੀਜ਼ਲ ਵਾਸਤੇ ਅਠਾਹਠ ਹਜ਼ਾਰ ਰੁਪਈਆ, ਇੱਕ ਲੱਖ ਅਠਾਹਠ ਹਜ਼ਾਰ ਰੁਪਈਆ ਇਹਨਾਂ ਨੂੰ ਸੇਵਾ ਕਰ ਗਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।